ਜੇ ਤੇਲ ਦੇ ਘਾਟੇ ਦੁਬਾਰਾ ਕੰਮ ਖੜਿਆ ਤੇ ਜ਼ਿੰਮੇਵਾਰੀ ਤੁਹਾਡੀ। ਮੈਨੂੰ ਨਹੀਂ ਪਤਾ ਕਿੱਥੋਂ ਆਉਂਦਾ ਹੈ, ਤਾਂ ਤੁਸੀਂ ਤਹਿਸੀਲ ਰਾਹੀਂ ਆਉਣਾ ਆ, ਐਸਡੀਐਮ ਦਫ਼ਤਰ ਰਾਹੀਂ ਆਉਂਦਾ ਜਾਂ ਕਿੱਥੋਂ ਤੇਲ ਆਉਂਦਾ, ਲੇਟ ਨਹੀਂ ਹੋਣਾ ਚਾਹੀਦਾ। ਇਹ ਤੁਹਾਨੂੰ ਮੈਂ ਦੱਸ ਦਿੰਦੀ ਹਾਂ, ਜਿਹੜੀ ਮਸ਼ੀਨ ਹੈ ਤੁਹਾਡੀ, ਇਹ ਤਕਰੀਬਨ 18 ਕੁ ਘੰਟੇ ਤੇਲ ਦੇ, ਘੰਟੇ ਦੇ 18 ਲੀਟਰ ਤੇਲ ਖਾਂਦੀ ਹੈ।
ਹਾਂਜੀ ਹਾਂਜੀ
ਇਹਨੂੰ ਦਿਨ ਰਾਤ ਦੇ ਵਿੱਚ 2 ਡਰਮ ਤੇਲ ਦੇ ਲਾਜ਼ਮੀ ਚਾਹੀਦੇ ਆ। ਠੀਕ ਹੈ, ਜੇਸੀਬੀਆਂ ਆ, ਉਹਨਾਂ ਨੂੰ ਵੀ ਦਿਨ ਰਾਤ ਦੇ ਵਿੱਚ 6 ਦੀ ਐਵਰੇਜ ਹੋਣੀ ਉਹਨਾਂ ਦੀ, ਮੇਰੇ ਖਿਆਲ ਹੈ, ਤੇ ਉਹਨਾਂ ਨੂੰ ਵੀ ਤੁਹਾਨੂੰ 100-100 ਲੀਟਰ ਉਹਨਾਂ ਨੂੰ ਦੇਣਾ ਇਸ ਦਾ ਚਾਹੀਦਾ ਚਾਹੀਦਾ।
ਹਾਂਜੀ ਹਾਂਜੀ।
ਟਰੈਕਟਰ ਟਰਾਲੀਆਂ ਨੂੰ ਚਾਹੀਦਾ। ਮਸ਼ੀਨਰੀ ਗਿਣਤੀ ਕਰ ਲਓ, ਜਿੰਨੀਆਂ ਮਸ਼ੀਨਾਂ ਲੱਗੀਆਂ ਹੋਈਆਂ, ਟਰਾਲੀਆਂ ਲੱਗੀਆਂ ਹੋਈਆਂ, ਗਿਣਤੀ ਕਰ ਲਓ। ਤੇਲ ਦੇ ਘਾਟੇ ਕੰਮ ਨਹੀਂ ਰੁਕਣਾ ਚਾਹੀਦਾ। ਰਾਤੀ ਹੁਣ ਕਿੰਨੇ ਖਰਾਬ ਹੋਏ ਆ ਇਹ ਬੰਦੇ ਕੋਲ। ਤੁਸੀਂ ਇਹ ਦੂਸਰੀ ਗੱਲ, ਇਹ ਮਸ਼ੀਨ ਪੋਕਲੇਨ ਇੱਥੋਂ ਹਿੱਲੇ ਨਾ, ਇੱਥੇ ਰਹੇ, ਰਾਤ ਹੈ ਨਹੀਂ ਸੀ ਕੋਈ ਵੀ। ਜੇਸੀਬੀ ਜਿਹੜੀ ਇੱਕ ਅੱਧੀ ਇੱਥੇ ਲਾਜ਼ਮੀ ਹੋਣੀ ਹੈ, ਹਰ ਹਾਲਤ ਦੇ ਵਿੱਚ ਮਸ਼ੀਨ ਤੁਹਾਡੀ ਇੱਥੇ ਲਾਜ਼ਮੀ ਹੋਵੇ ਇੱਕ ਰਾਤ, ਠੀਕ ਹੈ ਨਾ? ਕਈ ਵਾਰੀ ਬਾਹਰੋਂ ਸੰਗਤ ਆ ਜਾਂਦੀ, ਕੋਈ ਬੋਰੇ ਲੈ ਕੇ ਆ ਗਿਆ, ਕੁਛ ਲੈ ਕੇ, ਰਾਤੀ ਪਰੇਸ਼ਾਨੀ ਹੋਈ ਇਹਨਾਂ ਨੂੰ, ਟਰਾਲੀ ਫੁੱਕ ਗਈ।
ਬਾਹਰੋਂ ਮਿੱਟੀ ਬਹੁਤ ਆਉਂਦੀ ਜੀ।
ਠੀਕ, ਤੇਲ ਮੇਕ ਸ਼ੋਰ ਕਰ ਲਓ, ਤੇਲ ਮੇਕ ਸ਼ੋਰ ਕਰ ਦਿਓ ਇਹਨਾਂ ਨੂੰ।
ਮੈਂ ਤਿੰਨ ਟਰਾਲੀਆਂ ਹੁਸ਼ਿਆਰਪੁਰ ਤੋਂ ਆਈਆਂ ਸੀ, ਬਹੁਤ ਤੰਗ ਹੋਏ ਜੀ ਵਿਚਾਰੇ।
ਇਹਨਾਂ ਕੋਲ ਟੈਂਕੀ ਲੈ ਲਓ, ਕਿੰਨੇ ਸੌ ਲੀਟਰ ਦੀ ਆ?
2500 ਲੀਟਰ ਦੀ ਆ ਜੀ।
2500 ਲੀਟਰ ਦੀ ਟੈਂਕੀ ਭਰਾ ਕੇ ਰੱਖ ਲਓ। ਉਹ 2500 ਤੁਹਾਡਾ ਜਿਹੜਾ ਆਰਾਮ ਦੇ ਨਾਲ ਇੱਕ ਵਾਰੀ ਤੁਹਾਡਾ ਕੰਮ ਚੱਲਦਾ ਰਹੂਗਾ, ਠੀਕ ਹੈ ਨਾ? ਕਿਸੇ ਪੰਪ ਤੋਂ ਭਰਾਓ, ਉਹਨੂੰ ਪੈਸੇ ਉਧਰੋਂ ਆਪੇ ਡੀਸੀ ਖਾਤੇ 'ਚ ਆਉਂਦੇ ਰਹਿਣਗੇ। ਭਰਵਾ ਕੇ ਤੇਲ ਜਮ੍ਹਾਂ ਕਰਵਾ ਲਓ। ਪਰ ਜੇ ਉਹਨਾਂ ਦੀ ਹੁੰਦੀ ਜਿੰਦਾ ਚਾਬੀ, ਸਾਰਾ ਕੁਝ ਹੀ ਹੁੰਦਾ ਟੈਂਕੀ ਦੇ ਨਾਲ,
ਹਾਂ, ਲੋਕ ਲੱਗੇ ਆ ਜੀ।
ਹੁੰਦਾ ਜੀ, ਲੋਕ ਲੱਗਾ
ਲੋਕ ਲੱਗਾ ਹੁੰਦਾ, ਕੋਈ ਖਰਾਬੀ ਨਹੀਂ ਹੁੰਦੀ।
ਹਾਂਜੀ।
ਪਾ ਲੈਣਗੇ।
ਠੀਕ ਹੈ, ਟਾਈਮ ਇੱਥੇ ਆਪਣੇ ਲਈ ਤਾਂ ਇੱਕ ਇੱਕ ਮਿੰਟ ਕੀਮਤੀ ਆ।
ਫਿਰ ਨਹਿਰ ਸਾਹਿਬ ਬੰਦਾ ਛੱਡ ਦੇਣ ਜੀ ਕੋਲ, ਆਪੇ ਰਾਖੀ ਕਰੇ, ਜਿੰਦਾ ਲਾ ਲੂਗਾ।
ਤੇ ਚਲੋ ਕੋਈ ਗੱਲ ਨਹੀਂ, ਮੁਲਾਜ਼ਮ ਹੁੰਦੇ ਹੀ ਆ ਸਰਕਾਰੀ, ਐਡਾ ਨਹੀਂ ਮਸਲਾ ਕੋਈ।
ਨਹੀਂ, ਇੱਕ ਜ਼ਿੰਮੇਵਾਰ ਬੰਦਾ, ਹਾਂਜੀ, ਡਿਊਟੀ ਹੋਵੇ, ਇੱਕ ਬੰਦੇ
ਜ਼ਿੰਮੇਵਾਰ ਹੈਗਾ।
ਹਾਂ ਹਾਂ ਬਿਲਕੁਲ, ਠੀਕ ਹੈ ਨਾ?
ਜਿੰਦਾ ਲੱਗਾ ਹੋਵੇ, ਉਹ ਸਾਰਿਆਂ ਤੇ ਬੰਦਾ ਪਾਵੇ ਜੀ।
ਨਾਲ ਪਾਈਪ ਹੋਊਗਾ, ਸਿੱਧਾ ਪੰਪ
ਇੱਕ ਵਾਰ ਤੇਲ ਪੈ ਗਿਆ, ਦਿਹਾੜੀ ਨਿਕਲ ਜਾਣੀ ਆ।
ਨਿਕਲ ਜਾਂਦੀ ਆ।
ਲਾਓ। ਇਹਦੀ ਪਹਿਲੀ ਗੱਲ ਤੇ ਇਹਨੂੰ ਭਰ ਦਿਓ ਮਸ਼ੀਨ ਨੂੰ, ਇੱਥੇ ਹੀ ਰਹਿਣੀ ਆ।
ਹਾਂਜੀ।
350 ਲੀਟਰ ਤੇਲ ਪੈਣਾ ਇਹਦੇ ਵਿੱਚ, ਠੀਕ ਹੈ ਨਾ?
ਹਾਂਜੀ।
ਭਰ ਦਿਓ, ਤੁਹਾਨੂੰ ਇਹ 2 ਦਿਨ ਆਰਾਮ ਰਹੂਗਾ। ਠੀਕ।